ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਪਣੀਆਂ ਤਿਆਰੀਆਂ ਹੋ ਰਹੀਆਂ ਨੇ ਖਨੌਰੀ ਬਾਰਡਰ ਤੇ, ਉਹ ਆਪਾਂ ਸਾਰੀ ਸੰਗਤ ਨੂੰ ਦਿਖਾ ਸਕੀਏ। ਆ ਦੇਖੋ, ਕੱਲ ਦੀਆਂ ਤਿਆਰੀਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ, ਜੋ ਕਿ ਲੱਖਾਂ ਦੇ ਵਿੱਚ ਇਕੱਠ ਹੋਣਾ ਇੱਥੇ। ਪੂਰੀ ਭਾਰਤ ਤੋਂ ਕਿਸਾਨ ਪਹੁੰਚ ਰਹੇ ਨੇ ਤੇ ਉਹਨਾਂ ਵਾਸਤੇ ਪੂਰੇ ਤਿਆਰੀਆਂ, ਸਿਰੇ ਤੱਕ ਪੰਡਾਲ ਇਹ ਬਣਨਾ ਆ, ਸਪੀਕਰ ਲੱਗ ਰਹੇ ਨੇ ਸਿਰੇ ਤੱਕ ਭਰਾਵੋ, ਸਪੀਕਰ ਲੱਗਣੇ ਨੇ ਤਾਂ ਜੋ ਸੰਗਤ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। ਲੰਗਰਾਂ ਦੇ ਪ੍ਰਬੰਧ ਵੀ ਹੋ ਰਹੇ ਨੇ, ਪਾਰਕਿੰਗ ਆ, ਤੁਹਾਡਾ ਸਾਰਾ ਪ੍ਰਬੰਧ ਚੰਗਾ ਕਰ ਰਹੇ ਆ। ਬੇਨਤੀ ਆ ਕਿ ਤੁਸੀਂ ਪਹੁੰਚੋ ਜਿੱਥੇ ਜਿੱਥੇ ਸਾਡੀ ਆਵਾਜ਼ ਪਹੁੰਚਦੀ ਆ, ਤੇ ਜਿਹੜੇ ਜਿਹੜੇ ਵੀਰ ਵੀਡੀਓ ਦੇਖਦੇ ਨੇ ਉਹਨਾਂ ਨੂੰ ਬੇਨਤੀ ਹੈ ਆਵਾਜ਼ ਨੂੰ ਦੂਰ ਤੱਕ ਲੈ ਕੇ ਜਾਓ ਤੇ ਵੱਧ ਤੋਂ ਵੱਧ ਸੰਗਤ ਖਨੌਰੀ ਬਾਰਡਰ ਤੇ ਪਹੁੰਚੋ।
ਜਿਸ ਤਰ੍ਹਾਂ ਹਰਿਆਣੇ ਤੋਂ ਪਹੁੰਚੇ ਹੋਏ ਨੇ, ਕਰਨਾਟਕਾ ਤੋਂ ਪਹੁੰਚੇ ਹੋਏ ਨੇ, ਰਾਜਸਥਾਨ ਤੋਂ ਪਹਿਲਾਂ ਹੀ ਪਹੁੰਚੇ ਹੋਏ ਨੇ, ਉਹ ਮਹਾਰਾਸ਼ਟਰ ਤੋਂ ਪਹੁੰਚੇ ਹੋਏ ਨੇ, ਦੂਸਰੇ ਸੂਬਿਆਂ ਤੋਂ ਵੀ ਲਗਾਤਾਰ ਲੋਕ ਐਨ ਆਰ I ਆ ਰਹੇ। ਇੰਡੀਅਨ ਤਕਰੀਬਨ ਭਾਰਤ ਦੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪਾਤਸ਼ਾਹ, ਕਿਵੇਂ ਤਿਆਰੀਆਂ ਨੇ?
ਵੇਖੋ ਜੀ ਖਾਲਸਾ ਜੀ, ਤਿਆਰੀਆਂ ਸਾਡੀਆਂ ਫੁੱਲ ਹੈ। ਅਸੀਂ ਸਰਕਾਰ ਜਿਵੇਂ ਕਿ ਸਾਡੇ ਡੱਲੇਵਾਲ ਸਾਹਿਬ ਨੂੰ ਅੱਜ ਕਾਫੀ ਦਿਨ ਹੋ ਚੁੱਕੇ ਆ ਮਰਨ ਵਰਤ ਤੇ ਬੈਠਿਆਂ ਨੂੰ। ਇਹ ਸਰਕਾਰਾਂ ਜਿਹੜੀਆਂ ਇਹ ਕਦੇ ਤੇ ਸੁਪਰੀਮ ਕੋਰਟ ਰਾਹੀਂ, ਕਦੇ ਕੋਈ ਮਤਲਬ ਕੋਢੀਆਂ ਚਾਲਾਂ ਕਰਕੇ ਇਹ ਸਾਡੇ ਡੱਲੇਵਾਲ ਸਾਹਿਬ ਨੂੰ ਚੁੱਕਣਾ ਚਾਹੁੰਦੀਆਂ, ਪਰ ਲੇਕਿਨ ਅਸੀਂ ਇਹ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਤੇ ਤਾੜਨਾ ਵੀ ਕਰਦੇ ਹਾਂ ਕਿ ਹਾਂਜੀ ਕਿਤੇ ਗਲਤੀ ਨਾ ਕਰਨ, ਕਿਤੇ ਇਹੋ ਜਿਹੀ ਜੇਕਰ ਇਹ ਸਰਕਾਰਾਂ ਇਹੋ ਜਿਹੀ ਗਲਤੀ ਕੀਤੀ ਤੇ ਅਸੀਂ ਮਤਲਬ ਸਾਡੀਆਂ ਲਾਸ਼ਾਂ ਦੇ ਉੱਤੇ ਨਹੀਂ ਲੰਘ ਕੇ ਇਹੋ ਜਿਹੀ ਇਹ ਕੰਮ ਕਰ ਸਕਦੇ।
ਕਿੱਥੋਂ ਦੀ ਤਿਆਰੀਆਂ ਹੋਈਆਂ?
ਅਸੀਂ ਬਿਲਕੁਲ ਉਹਨਾਂ ਨੂੰ ਹੱਥ ਨਹੀਂ ਪਾਉਣ ਦੇਵਾਂਗੇ। ਬਾਕੀ ਇੱਥੇ ਸੇ ਲਗਭਗ ਕੱਲ ਲੱਖ ਤੋਂ ਉੱਪਰ ਸਾਧ ਸੰਗਤ ਕਿਸਾਨ ਇੱਥੇ ਇਕੱਠੇ ਹੋ ਰਹੇ ਆ, ਲਗਭਗ ਪਾਤੜਾਂ ਤੀਕ ਸੰਗਤ ਪਹੁੰਚ ਜਾਏਗੀ। ਇੰਨੀਆਂ ਗੱਲਾਂ ਕਹਿ ਕੇ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਰਾਵੋ, ਸਭ ਤੋਂ ਵੱਡਾ ਇਕੱਠ ਅੱਜ ਤੱਕ ਦਾ ਕਿਸਾਨ ਜਥੇਬੰਦੀਆਂ ਵੱਲੋਂ ਦਿੱਤੀ ਕਾਲ ਦਾ ਸਭ ਤੋਂ ਵੱਡਾ ਇਕੱਠ ਹੋਣਾ, ਰਿਕਾਰਡ ਤੋੜ ਇਕੱਠ ਹੋਵੇਗਾ। ਹਰ ਇੱਕ ਪਿੰਡ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚ ਰਹੇ ਨੇ। ਸਭ ਤੋਂ ਵੱਡੀ ਹੁਣ ਤੱਕ ਦੀ ਮਹਾ ਪੰਚਾਇਤ ਹੋਣ ਜਾ ਰਹੀ ਆ ਖਨੌਰੀ ਬਾਰਡਰ ਤੇ। ਸਾਡੇ ਨਾਲ ਸਾਡੇ ਕਿਸਾਨ ਆਗੂ ਵੀ ਨੇ, ਉਹਨਾਂ ਨਾਲ ਗੱਲ ਕਰਦੇ ਆ। ਪ੍ਰਧਾਨ ਜੀ, ਕਿੰਨੀ ਕੁ ਉਮੀਦ ਆ ਤੇ ਕਿਵੇਂ ਦੀਆਂ ਤਿਆਰੀਆਂ ਨੇ?
ਦੇਖੋ, ਤਿਆਰੀਆਂ ਪ੍ਰੋਪਰ ਤੌਰ ਤੇ ਵਧੀਆ ਹੋ ਰਹੀਆਂ ਨੇ, ਕਰ ਰਹੇ ਆ। ਉਮੀਦ ਇਹ ਆ ਵੀ BKU ਏਕਤਾ ਸਿੱਧੂਪੁਰ ਦਾ ਡੇਢ ਤੋਂ ਦੋ ਲੱਖ ਵਰਕਰ ਪਹੁੰਚੂਗਾ। ਦੂਸਰੀਆਂ ਜਥੇਬੰਦੀਆਂ ਦੀ ਗਿਣਤੀ ਕਿੰਨੀ ਪਹੁੰਚਦੀ ਆ ਉਹਨਾਂ ਜਥੇਬੰਦੀਆਂ ਕੋਲੇ ਹੋਊਗੀ। ਪੂਰੇ ਭਾਰਤ ਚੋਂ ਕਿਸਾਨ ਪਹੁੰਚ ਰਹੇ ਨੇ, ਉਹਨਾਂ ਦੀ ਸਾਰਿਆਂ ਦੀ ਗਿਣਤੀ ਵੱਖਰੀ ਹੈ। ਕੱਲੀ BKU ਏਕਤਾ ਸਿੱਧੂਪੁਰ ਦਾ ਡੇਢ ਤੋਂ ਦੋ ਲੱਖ ਵਰਕਰ ਇੱਥੇ ਪਹੁੰਚੂਗਾ ਪਹੁੰਚੂਗਾ ਹਰ ਹਾਲ।
ਤੇ ਪ੍ਰਧਾਨ ਜੀ, ਆਪਣੀਆਂ ਇੱਥੇ ਦੀਆਂ ਤਿਆਰੀਆਂ
ਤਿਆਰੀਆਂ ਪੂਰੀਆਂ ਮੁਕੰਮਲ ਅੱਜ ਰਾਤ ਤੱਕ ਹੋ ਜਾਣਗੀਆਂ। ਵੱਡੀ ਸਟੇਜ ਵੀ ਲੱਗ ਜੂਗੀ ਇੱਥੇ, ਸਪੀਕਰ ਖਨੌਰੀ ਤੱਕ ਲੱਗ ਜਾਣਗੇ, ਨਾਲ ਨਾਲ ਆਪਣੀਆਂ ਜਥੇਬੰਦੀਆਂ ਦੇ ਝੰਡੇ ਵੀ ਬੰਨੇ ਜਾ ਰਹੇ ਨੇ। ਲੰਗਰਾਂ ਦੇ ਪ੍ਰਬੰਧ ਵੀ ਪ੍ਰੋਪਰ ਤੌਰ ਤੇ ਕੀਤੇ ਜਾ ਚੁੱਕੇ ਨੇ, ਚਾਹ ਦੇ ਲੰਗਰਾਂ ਦੇ ਪ੍ਰਬੰਧ ਵੀ ਕੀਤੇ ਜਾ ਚੁੱਕੇ ਨੇ। ਹਰ ਇੱਕ ਤਰ੍ਹਾਂ ਦੀ ਤਿਆਰੀ ਪੂਰੀ ਅੱਜ ਰਾਤ ਤੱਕ ਮੁਕੰਮਲ ਕਰ ਲਾਂਗੇ। ਪਾਣੀ ਦੀਆਂ ਟੈਂਕੀਆਂ ਵੀ ਖੜਾ ਦਿੱਤੀਆਂ ਗਈਆਂ ਨੇ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਨੇੜੇ ਤੇੜੇ ਦੇ ਪਿੰਡਾਂ ਨੂੰ? ਤੇ
ਦੇਖੋ, ਸੰਗਤਾਂ ਨੂੰ ਇਹੀ ਅਪੀਲ ਆ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਪਿਛਲੇ ਚਾਲੀ ਦਿਨ ਤੋਂ ਸਾਡੀ ਖਾਤਰ, ਸਾਡੀਆਂ ਜ਼ਮੀਨਾਂ, ਆਉਣ ਵਾਲੀਆਂ ਨਸਲਾਂ ਫਸਲਾਂ ਦੀ ਖਾਤਰ ਮਰਨ ਵਰਤੇ ਬੈਠੇ ਹੋਏ ਨੇ। ਉਹਨਾਂ ਦੀ ਇੱਕ ਅਪੀਲ ਆ ਕਿ ਮੈਂ ਸੰਗਤ ਦੇ ਦਰਸ਼ਨ ਕਰਨੇ ਚਾਹੁੰਦਾ, ਤੇ ਸਾਡੀ ਇਹ ਅਪੀਲ ਆ ਵੀ ਕਿਸੇ ਵੀ ਘਰ 'ਚ ਕੋਈ ਰਹਿਣਾ ਨਹੀਂ ਚਾਹੀਦਾ, ਹਰ ਇੱਕ ਪਰਿਵਾਰ ਦੇ ਇੱਕ ਜਾਂ ਦੋ ਜੀ ਖਨੌਰੀ ਪਹੁੰਚਣੇ ਚਾਹੀਦੇ ਨੇ।
ਪ੍ਰਧਾਨ ਜੀ, ਕੱਲ੍ਹ ਨੂੰ ਰਿਕਾਰਡ ਤੋੜ ਸਭ ਤੋਂ ਵੱਡੀ ਮਹਾ ਪੰਚਾਇਤ ਹੋਣ ਜਾ ਰਹੀ ਹੈ ਅੱਜ ਤੱਕ ਦੀ, ਤੇ ਆਪਾਂ ਇੱਥੇ ਲੰਗਰਾਂ ਦੀ ਵੀ ਕੋਈ ਘਾਟ ਨਾ ਆਵੇ, ਕੋਈ ਪਾਣੀ ਦੀ ਘਾਟ ਨਾ ਆਵੇ, ਸੰਗਤਾਂ ਨੂੰ ਇਸ ਬਾਰੇ ਵੀ ਅਪੀਲ ਕੀਤੀ ਜਾਵੇ।
ਦੇਖੋ, ਇਹ ਅਪੀਲ ਵੈਸੇ ਤਾਂ ਕੱਲ ਫੋਰਮ ਦੇ ਆਗੂਆਂ ਵੱਲੋਂ ਕੀਤੀ ਗਈ ਸੀ। ਅਸੀਂ ਵੀ ਆਪਦੇ ਤੌਰ ਤੇ ਸਿੱਧੂ BKU sidhupur ਦੇ ਵਰਕਰ ਹੋਣ ਦੇ ਨਾਂ ਤੇ ਅਪੀਲ ਕਰਦੇ ਹਾਂ ਵੀ ਸਿੱਖ ਪੰਥ 'ਚ ਨਾ ਤਾਂ ਅੱਜ ਤੋਂ ਪਹਿਲਾਂ ਲੰਗਰਾਂ ਦੀ ਘਾਟ ਆਈ ਹੈ ਤੇ ਨਾ ਸ਼ਾਇਦ ਅੱਜ ਤੋਂ ਬਾਅਦ ਕਦੇ ਆਵੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਹਰ ਪਿੰਡ 'ਚੋਂ ਜਿੰਨਾ ਹੋ ਸਕਦਾ ਉਹਨਾਂ ਉਹਨਾਂ ਨੇੜਲੇ ਪਿੰਡਾਂ ਤੋਂ ਪ੍ਰਸ਼ਾਦਾ ਪਾਣੀ ਬਣ ਕੇ ਆਵੇ, ਤਾਂ ਜੋ ਕੋਈ ਵਰਕਰ ਸਾਡਾ ਭੁੱਖਾ ਨਾ ਰਹਿ ਸਕੇ।
ਭਰਾਵੋ, ਇੱਥੇ ਦੇ ਤਿਆਰੀਆਂ ਦੀ ਤੁਹਾਨੂੰ ਗੱਲ ਦਿਖਾਈ ਆ। ਖਨੌਰੀ ਤੱਕ, ਸ਼ਹਿਰ ਖਨੌਰੀ ਤੱਕ ਆਪਣਾ ਸਪੀਕਰ ਲੱਗਣੇ ਨੇ, ਪੰਡਾਲ ਬਣਨਾ। ਬੇਨਤੀ ਆ ਕਿ ਕੱਲ ਨੂੰ ਸਮੇਂ ਦੇ ਨਾਲ ਤੁਸੀਂ ਪਹੁੰਚਣਾ। ਸਾਰੀ ਸੰਗਤ ਨੂੰ ਬੇਨਤੀ ਆ ਕਿ ਇਸ ਇਤਿਹਾਸਕ ਇਕੱਠ ਦੇ ਵਿੱਚ ਤੁਸੀਂ ਜ਼ਰੂਰ ਪਹੁੰਚੋ। ਕੋਈ ਵੀ ਸਾਡਾ ਜੋ ਇਸ ਮੋਰਚੇ ਦਾ ਸਮਰਥਨ ਕਰਦਾ, ਇਸ ਲੜਾਈ ਨੂੰ ਜਿੱਤਣਾ ਚਾਹੁੰਦਾ, ਜਿਹੜੇ ਚਾਹੁੰਦੇ ਨੇ ਕਿਸਾਨਾਂ ਦੇ ਉੱਤੇ ਦਿੱਲੀ ਅੰਦੋਲਨ ਦੌਰਾਨ ਪਾਏ ਪਰਚੇ ਰੱਦ ਹੋਣ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਵੇ, ਆਪਣਾ ਕਿਸਾਨਾਂ ਦਾ ਕਰਜ਼ਾ ਮਾਫ ਹੋਵੇ, ਐਮਐਸਪੀ ਦੇ ਗਰੰਟੀ ਦਾ ਕਾਨੂੰਨ ਬਣੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਭਰਾਵੋ ਇਸ ਇਕੱਠ ਦੇ ਵਿੱਚ ਸ਼ਮੂਲੀਅਤ ਕਰੋ, ਤਾਂ ਜੋ ਪੂਰੇ ਸੰਸਾਰ ਨੂੰ, ਪੂਰੀ ਦੁਨੀਆ ਨੂੰ ਇਹ ਪਤਾ ਲੱਗ ਸਕੇ ਕਿ ਕਿਸਾਨ, ਹਰ ਇੱਕ ਘਰ, ਹਰ ਇੱਕ ਬੰਦਾ ਇਸ ਮੰਗਾਂ ਲਾਗੂ ਕਰਵਾਉਣਾ ਚਾਹੁੰਦਾ। ਇਹ ਹਰ ਇੱਕ ਪਰਿਵਾਰ ਦੀ ਲੜਾਈ ਆ। ਬੇਨਤੀ ਕਰਦੇ ਹਾਂ ਕਿ ਭਰਾਵੋ ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਤਿਆਰੀਆਂ ਕਰੋ ਤੇ ਮੋਰਚੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚੋ। ਕੋਈ ਵੀ ਕਿਸਾਨ ਸਾਡਾ ਪਿੰਡ ਦੇ ਵਿੱਚ ਨਾ ਬੈਠਾ ਰਹੇ।
ਬੇਨਤੀ ਕਰਦੇ ਹਾਂ ਕਿ ਭਰਾਵੋ ਪਹੁੰਚੋ ਤੇ ਆਪਣੇ ਨਾਲ ਕਿਸਾਨ ਆਗੂ ਸਰਦਾਰ ਹਰਸਲਿੰਦਰ ਸਿੰਘ ਤੇ ਉਹਨਾਂ ਦੇ ਸਾਥੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਪ੍ਰਧਾਨ ਜੀ ਆਪਣੀ ਕਿਵੇਂ ਦੀ ਤਿਆਰੀ ਹੈ ਜੀ?
ਦੇਖੋ ਜੀ, ਦੇਖੋ ਤਿਆਰੀਆਂ ਚੱਲ ਰਹੀਆਂ, ਹਰੇਕ ਜਥੇਬੰਦੀ ਦੇ ਮਤਲਬ ਦੋਨਾਂ ਫੋਰਮਾਂ ਵੱਲੋਂ ਤਿਆਰੀ ਚੱਲ ਰਹੀ ਹੈ ਔਰ ਸੰਗਤ ਨੂੰ ਬਹੁਤ ਹੁੰਮ ਹੁਮਾ ਕੇ ਸਾਥ ਦੇਣਾ ਚਾਹੀਦਾ। ਜਿਸ ਤਰ੍ਹਾਂ ਕਿ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਕੱਲ੍ਹ ਨੂੰ ਚਾਲੀ ਦਿਨ ਹੋ ਜਾਣੇ ਬੈਠਿਆਂ ਨੂੰ, ਔਰ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਆਪਾਂ ਚਾਲੀ ਦਿਨ ਚਾਲੀ ਘੰਟੇ ਨਹੀਂ ਭੁੱਖੇ ਰਹਿ ਸਕਦੇ ਔਰ ਉਹਨਾਂ ਨੂੰ ਚਾਲੀ ਦਿਨ ਭੁੱਖਿਆਂ ਨੂੰ ਹੋ ਗਏ ਆ। ਔਰ ਇਸ ਕਰਕੇ ਜੇਕਰ ਸਰਕਾਰ ਨਹੀਂ ਹਿਲਦੀ ਗੁੰਗੀ ਬੋਲੀ ਔਰ ਉਸ ਦੇ ਵਿੱਚ ਵੱਧ ਤੋਂ ਵੱਧ ਸਾਥ ਦਿਓ ਭਰਾਵੋ, ਕੱਲ੍ਹ ਨੂੰ ਹੁੰਮ ਹੁਮਾ ਕੇ ਪਹੁੰਚੋ। ਇਹੀ ਮੈਂ ਕਹਿੰਦਾ। ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ ਪ੍ਰਧਾਨ ਜੀ,
ਇਹ ਅਸੀਂ ਵੀ ਇਹੋ ਬੇਨਤੀ ਕਰਾਂਗੇ, ਕੱਲ੍ਹ ਨੂੰ ਜਿੱਥੇ ਜਿੱਥੇ ਮੇਰੇ ਵੀਰ ਹੈ ਨਾ ਆਵਾਜ਼ ਸੁਣਦੇ ਆ, ਉੱਥੋਂ ਉੱਥੋਂ ਆਪਣੇ ਚਾਲੇ ਪਾਉਣ। ਆਪਣਾ ਅੱਜ ਸ਼ਾਮ ਤੱਕ ਵੀ ਚਾਲੇ ਪਾ ਲੈਣ ਤਾਂ ਚੰਗੀ ਗੱਲ। ਕੁਛ ਸਾਨੂੰ ਮਾੜਾ ਜਿਹਾ ਪਤਾ ਲੱਗਦਾ ਵੀ ਪ੍ਰਸ਼ਾਸਨ ਵੀ ਕੁਛ ਤੇ ਜਿਹੜਾ ਵੀ ਉਹ ਕੱਸ ਰਿਹਾ ਆ ਵੀ ਪਿੰਡਾਂ ਦੇ ਵਿੱਚ ਜਾ ਜਾ ਕੇ ਸਰਪੰਚਾਂ ਨੂੰ ਵੀ ਤੁਸੀਂ ਨਾ ਉੱਥੇ ਜਾਵੋ। ਪਰ ਬਹੁਤ ਮਾੜੀ ਗੱਲ ਹੈ ਜ਼ਿਮੀਂਦਾਰੋ, ਮੇਰੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਹਾਡਾ ਆਪਣਾ ਵੀ ਕਿਹੜਾ ਉਹਦਾ ਡੱਲੇਵਾਲ ਸਾਹਿਬ ਦਾ ਕਿਹੜਾ ਨਿੱਜੀ ਆ, ਆਪਣਾ ਤੁਹਾਡਾ ਸਾਰਿਆਂ ਦਾ ਹੀ ਆ। ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ, ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਜਿੱਥੇ ਜਿੱਥੇ ਵੀ ਕੋਈ ਹੈਗਾ ਆਪਣੇ ਸਾਧਨ ਦੇ ਨਾਲ, ਕੋਈ ਸਾਈਕਲ ਤੇ, ਕੋਈ ਗੱਡੀ ਤੇ, ਕੋਈ ਟਰਾਲੀ ਤੇ, ਕੋਈ ਮੋਟਰਸਾਈਕਲ ਤੇ ਆ, ਉਹ ਮੇਰਾ ਵੀਰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇੱਥੇ khnori boder ਤੇ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੇਨਤੀ ਆ ਭਰਾਵੋ, ਭੈਣੋ, ਵੀਰੋ, ਨੌਜਵਾਨੋ, ਬਜ਼ੁਰਗੋ ਕਿ ਪਹੁੰਚੋ। ਕੱਲ ਨੂੰ ਇੱਥੇ ਵੱਡਾ ਇਕੱਠ ਕਰੀਏ, ਇਤਿਹਾਸਕ ਇਕੱਠ ਕਰਨ ਦੀ ਲੋੜ ਆ ਭਰਾਵੋ। ਇਤਿਹਾਸ ਦੇ ਵਿੱਚ ਤੁਹਾਡਾ ਨਾਮ ਦਰਜ ਹੋਣਾ। ਇਹ ਲੜਾਈ ਅੱਜ ਤੱਕ ਇੰਨੀ ਖੁੱਲ੍ਹ ਕੇ, ਇੰਨੀ ਦ੍ਰਿੜ ਇਰਾਦਿਆਂ ਨਾਲ, ਇੰਨੀ ਠੋਸ ਇਰਾਦਿਆਂ ਨਾਲ ਕਿਸੇ ਨੇ ਨਹੀਂ ਲੜੀ, ਜੋ ਲੜਾਈ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਆਪਣੀ ਜਾਨ ਦੀ ਬਾਜੀ ਲਾਈ ਹੋਈ ਆ। ਇਹ ਲੜਾਈ ਪ੍ਰਧਾਨ ਜੀ ਨੇ ਬਹੁਤ ਵੱਡੀ ਸ਼ੁਰੂ ਕਰੀ ਆ। ਬੇਨਤੀ ਆ ਭਰਾਵੋ, ਤਕੜੇ ਹੋ ਕੇ ਆਪਣੀ ਆਪਣੀ ਜ਼ਿੰਮੇਵਾਰੀ ਨਾਲ ਸਾਰੇ ਪਿੰਡਾਂ ਦੇ ਵਿੱਚੋਂ ਕਿਸਾਨ ਵੀਰ, ਭੈਣਾਂ, ਮਾਤਾਵਾਂ, ਬਜ਼ੁਰਗ, ਨੌਜਵਾਨ, ਸਾਰੀਆਂ ਪੰਚਾਇਤਾਂ, ਸਾਰੇ ਕਲੱਬ, ਸਾਰੀਆਂ ਕਿਸਾਨ ਜਥੇਬੰਦੀਆਂ ਇੱਥੇ ਜ਼ਰੂਰ ਪਹੁੰਚਣ। ਕੋਈ ਵੀ ਵੀਰ ਜੋ ਇਸ ਲੜਾਈ ਨੂੰ, ਇਹਨਾਂ ਮੰਗਾਂ ਨੂੰ ਲਾਗੂ ਕਰਵਾਉਣਾ ਚਾਹੁੰਦਾ ਭਰਾਵੋ, ਉਹ ਜ਼ਰੂਰ ਇੱਥੇ ਪਹੁੰਚੋ। ਹੁਣ ਸਾਡੇ ਨਾਲ ਜ਼ਿਲ੍ਹਾ ਮੁਕਤਸਰ ਦੇ ਪ੍ਰਧਾਨ ਸਰਦਾਰ ਬੇਅੰਤ ਸਿੰਘ ਜੀ ਦੋਦਾ, ਉਹਨੇ ਉਹ ਦੱਸਣਗੇ। ਪ੍ਰਧਾਨ ਜੀ, ਕਿਵੇਂ ਦੀ ਤਿਆਰੀ ਹੈ ਤੇ ਕੱਲ ਨੂੰ ਕਿੱਡਾ ਕੁ ਇਕੱਠ ਹੋਣ ਦੀ ਸੰਭਾਵਨਾ ਹੈ?
ਬਹੁਤ ਵੱਡੇ ਲੈਵਲ ਦੇ ਉੱਤੇ ਇਕੱਠ ਹੋਊਗਾ ਜੀ। ਪਰਮਾਤਮਾ ਸੁੱਖ ਰੱਖੇ, ਸਾਡਾ ਲੱਖਾਂ ਦੇ ਵਿੱਚ ਇਕੱਠ ਹੋਊਗਾ ਜੀ। ਡੇਢ ਦੋ ਲੱਖ ਦੀ ਸਾਡੀ ਉਮੀਦ ਹੈ ਇਕੱਠ ਹੋਣ ਦੀ। ਵੱਡੇ ਲੈਵਲ ਦੇ ਉੱਤੇ ਅਸੀਂ ਲੰਗਰਾਂ ਦੇ, ਚਾਹਾਂ ਦੇ ਲੰਗਰ, ਮਤਲਬ ਨੌ ਥਾਵਾਂ ਤੇ ਤੁਸੀਂ ਚਾਹਾਂ ਦੇ ਲੰਗਰ ਆਪਣੇ ਵੱਲੋਂ ਤਿਆਰੀ ਕਰ ਰਹੇ ਹਾਂ। ਦੂਜੇ ਲੈ ਕੇ ਆਉਣਗੇ ਡੇਰੇ ਜਾਂ ਗੁਰਦੁਆਰੇ ਵਾਲੇ, ਉਹ ਵੱਖਰੇ ਨੇ। ਤੇ ਦੂਸਰਾ ਜਿਹੜਾ ਹੈਗਾ ਗਾ ਲੰਗਰ, ਲੰਗਰ ਦਾ ਵੀ ਪ੍ਰਬੰਧ ਇੰਨਾ ਜ਼ਿਆਦਾ ਵੱਡਾ ਹੋ ਜਾਣਾਗਾ, ਮੈਨੂੰ ਲੱਗਦਾ ਵੀ ਇੱਥੇ ਕੋਈ ਸਾਨੂੰ ਬੇਥਾਹ ਹੀ ਹੋ ਜਾਣਾਗਾ। ਸੜਕ ਦੇ ਉੱਤੇ ਉੱਥੋਂ ਲੈ ਕੇ ਟੈਂਟ ਜਿਹੜਾ ਮਗਰ ਤੱਕ ਸਾਰਾ ਹਾਂ, ਤੇ ਸਾਡੀ ਮੀਡੀਆ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਜਿਹੜਾ ਮੀਡੀਆ ਇੱਥੇ ਆਵੇ ਤੇ ਸਾਡੀ ਮਤਲਬ ਕਵਰੇਜ ਕਰਕੇ ਸਰਕਾਰ ਤੱਕ ਗੱਲ ਲੈ ਕੇ ਜਾਵੇ, ਇਹ ਬਹੁਤ ਜ਼ਰੂਰੀ ਬਣਦਾਗਾ। ਇਕੱਠ ਬਹੁਤ ਵੱਡਾ ਹੋਊਗਾ, ਇਹਦਾ ਕੋਈ ਅੰਤ ਨਹੀਂ ਹੋਣਾ। ਅੱਜ ਤੱਕ ਦਾ ਮਤਲਬ ਕਿਸਾਨ ਯੂਨੀਅਨ ਦਾ ਸਭ ਤੋਂ ਵੱਡਾ ਜਿਹੜੀ ਮਹਾ ਪੰਚਾਇਤ, ਮਹਾ ਰੈਲੀ ਕਹਿ ਲਈਏ, ਇਹ ਇੱਥੇ ਹੋਣੀ ਹੈ।
ਭਰਾਵੋ, ਸਭ ਤੋਂ ਵੱਡੀ ਮਹਾਪੰਚਾਇਤ ਹੋਣ ਜਾ ਰਹੀ ਹੈ। ਇਸ ਇਤਿਹਾਸਕ ਮਹਾਪੰਚਾਇਤ ਦੇ ਵਿੱਚ, ਇਸ ਤੇ ਇਤਿਹਾਸਕ ਮੋਰਚੇ ਦੇ ਵਿੱਚ ਜ਼ਰੂਰ ਪਹੁੰਚੋ। ਕੋਈ ਵੀ ਕਿਸਾਨ ਸਾਡਾ ਪਿੰਡਾਂ ਦੇ ਵਿੱਚ ਰਹਿ ਨਾ ਜਾਵੇ।
ਤੇ ਤੁਹਾਡੇ ਉਸ ਮਹਾਨ ਕਿਸਾਨ ਆਗੂ, ਕਿਸਾਨ ਨੇਤਾ ਜਿਹਦੀ ਜ਼ਿੰਦਗੀ ਦਾਅ ਤੇ ਲੱਗੀ ਹੋਈ ਹੈ, ਤੁਹਾਡੀਆਂ ਆਉਣ ਵਾਲੀਆਂ ਨਸਲਾਂ, ਫਸਲਾਂ, ਤੁਹਾਡੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਨੂੰ ਸੁਰੱਖਿਅਤ ਕਰਨ ਲਈ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਾਈ ਬੈਠਾ ਇੱਕ ਮਹਾਨ ਆਗੂ, ਉਹਦੀ ਉਸ ਦਿੱਤੇ ਹੋਏ ਸੁਨੇਹੇ ਨੂੰ ਕੱਲ ਨੂੰ Punjab ਵਾਸੀਆਂ ਦੇ, ਦੇਸ਼ ਵਾਸੀਆਂ ਦੇ ਉਹ ਤੁਹਾਡਾ ਮਹਾਨ ਆਗੂ ਦਰਸ਼ਨ ਕਰਨੇ ਚਾਹੁੰਦਾ ਹੈ।
ਲਾਈਵ ਆ ਤੁਸੀਂ ਦੇਖ ਸਕਦੇ ਹੋ।
ਤੇ ਕੱਲ ਪਿੰਡ ਦੇ Punjab ਦੇ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚੋਂ ਕਿਸੇ ਘਰ ਦੇ ਵਿੱਚੋਂ ਕੋਈ ਵੀ ਕਿਸਾਨ, ਨੌਜਵਾਨ, ਬਜ਼ੁਰਗ, ਸਾਡੀ ਮਾਤਾ, ਭੈਣ ਕੋਈ ਨਾ ਘਰਾਂ 'ਚ ਰਹੋ।
ਭਰਾਵੋ, ਇਸ ਆਵਾਜ਼ ਨੂੰ ਇਹਨਾਂ ਇਹਨੂੰ ਦੂਰ ਤੱਕ ਪਹੁੰਚਾਓ ਤਾਂ ਜੋ ਆਪਾਂ ਆਪਣੇ ਲੋਕਾਂ ਨੂੰ ਇੱਥੇ ਮੋਰਚੇ ਦੇ ਵਿੱਚ ਬੁਲਾ ਸਕੀਏ। ਕੋਈ ਵੀ ਵੀਰ ਸਾਡਾ ਪਿੰਡਾਂ ਦੇ ਵਿੱਚ ਰਹਿ ਨਾ ਜਾਵੇ।
ਵੱਡੀ ਗਿਣਤੀ ਦੇ ਵਿੱਚ ਵਹੀਰਾਂ ਘੱਟ ਕੇ ਆਪੋ ਆਪਣੀਆਂ ਗੱਡੀਆਂ, ਬੱਸਾਂ, ਟਰੱਕ ਲੈ ਕੇ ਕੱਲ ਨੂੰ ਖਨੌਰੀ ਬਾਰਡਰ ਤੇ ਚਾਰ ਜਨਵਰੀ ਨੂੰ ਪਹੁੰਚਣਾ।
ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਮੀਡੀਆ, ਜਿੰਨੀ ਵੀ ਪ੍ਰੈਸ ਆ Punjab ਦੀ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਆਪਣੇ Punjab ਦੀ, ਆਪਣੇ ਦੇਸ਼ ਦੀ ਆਵਾਜ਼ ਬਣੋ।
ਆਪਾਂ ਪ੍ਰਬੰਧ ਜਿਹੜੇ ਪ੍ਰਬੰਧ ਜਿਹੜੇ ਉਹ ਸਾਰੇ ਲੱਗੇ ਹੋਏ ਆ, ਸਾਰੇ ਹਜ਼ਾਰਾਂ ਵਲੰਟੀਅਰ ਲੱਗੇ ਹੋਏ ਇਹ ਨਹੀਂ ਉਹ ਥਾਣੇ।
ਭਰਾਵੋ, ਸਾਰਾ ਮੀਡੀਆ ਇੱਥੇ ਆਓ, ਕੋਈ ਵੀ ਸਾਡਾ ਮੀਡੀਆ ਦਾ ਚੈਨਲ ਆਪਣਾ ਰਹਿ ਨਾ ਜਾਵੇ।
ਸੋ ਬੇਨਤੀ ਹੈ ਸਾਡੇ ਲੋਕਤੰਤਰ ਦਾ ਚੌਥਾ ਪ੍ਰੈਸ ਨੂੰ, ਮੀਡੀਆ ਨੂੰ।
ਇਸ ਇਤਿਹਾਸਕ ਮੋਰਚੇ ਨੂੰ ਕਵਰ ਕਰੋ ਅਤੇ ਆਪਣੀਆਂ ਮੰਗਾਂ ਨੂੰ, ਆਪਣੇ ਲੋਕਾਂ ਦੀ ਆਵਾਜ਼ ਨੂੰ ਦੂਰ ਤੱਕ ਲੈ ਕੇ ਜਾਈਏ। ਫੇਰ ਅਪੀਲ ਕਰਦੇ ਹਾਂ ਸਾਰੇ ਮੀਡੀਆ ਨੂੰ, ਮੀਡੀਆ ਵਾਲੇ ਵੀਰ ਆਪਣਾ ਇੱਥੇ ਜ਼ਰੂਰ ਪਹੁੰਚਣ।
ਜਾਈ ਬਾਬਾ ਨਾਗਰੀ ਤੈਨੂੰ ਬੁਲਾ ਰਹੇ ਮੈਂ।
ਅ
ਹਾਂਜੀ ਪ੍ਰਧਾਨ ਜੀ, ਕੀ ਅਪੀਲ ਆਪਣੀ ਸੰਗਤ ਨੂੰ ਤੇ ਆਪਣੇ ਸਮਾਜ ਨੂੰ?
ਸੋ ਆਪ ਸਭ ਨੂੰ ਪਤਾ ਹੀ ਹੈ ਕਿ ਕੱਲ ਨੂੰ ਚਾਰ ਜਨਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ ਇੱਕ ਵੱਡੀ ਕਿਸਾਨ ਮਹਾ ਪੰਚਾਇਤ ਹੋਣ ਜਾ ਰਹੀ ਹੈ। ਸਾਰੇ ਦੇਸ਼ ਵਾਸੀਆਂ ਨੂੰ ਪਤਾ ਹੈ, ਦੇਸ਼ ਦੇ ਕਿਰਤੀ ਲੋਕਾਂ ਦੇ ਕਿਰਤ ਨੂੰ ਬਰਕਰਾਰ ਰੱਖਣ ਵਾਸਤੇ, ਨਸਲਾਂ, ਫਸਲਾਂ, ਆਉਣ ਵਾਲੇ ਭਵਿੱਖ ਨੂੰ ਬਚਾਉਣ ਦੇ ਲਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਦਾ ਮਰਨ ਵਰਤ ਅੱਜ ਉਨਤਾਲੀਵੇਂ ਦਿਨ ਦੇ ਵਿੱਚ ਹੈ ਤੇ ਕੱਲ ਨੂੰ ਚਾਲੀ ਦਿਨ ਪੂਰੇ ਹੋ ਜਾਣੇ ਮਰਨ ਵਰਤ ਦੇ, ਜਿਹੜੇ ਕੇਵਲ ਪਾਣੀ ਤੋਂ ਸਿਵਾਏ ਇੱਕ ਦਾਣਾ ਅਨਾਜ ਦਾ ਉਹਨਾਂ ਦੇ ਅੰਦਰ ਨਹੀਂ ਗਿਆ, ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ। ਸੋ ਕੱਲ ਨੂੰ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਇਕੱਠੇ ਹੋਣਾ ਖਨੌਰੀ ਬਾਰਡਰ ਤੇ ਚਾਰ ਜਨਵਰੀ ਨੂੰ। ਬੇਨਤੀ ਕਰਦੇ ਹਾਂ Punjab ਦੇ, ਦੇਸ਼ ਦੇ ਹਰ ਇੱਕ ਨਾਗਰਿਕ ਨੂੰ, ਹਰ ਇੱਕ ਉਸ ਨੂੰ ਮਨੁੱਖ ਨੂੰ ਜਿਹੜਾ ਇਸ ਦੇਸ਼ ਦੇ ਵਿੱਚੋਂ ਭੋਜਨ ਖਾਂਦਾ, ਜਿਹੜਾ ਕਿਸਾਨ ਦੀ ਬਦੌਲਤ ਹੈ। ਸੋ ਵਹੀਰਾਂ ਘੱਤ ਕੇ ਕੱਲ ਨੂੰ ਸਮੁੱਚੇ ਦੇਸ਼ ਵਾਸੀਆਂ ਨੇ ਤੇਰਾਂ ਹਜ਼ਾਰ ਪਿੰਡ Punjab ਦਾ, ਕਿਸੇ ਪਿੰਡ ਦੇ ਵਿੱਚੋਂ, ਕਿਸੇ ਘਰ ਦੇ ਵਿੱਚੋਂ ਗੈਰ ਹਾਜ਼ਰ ਨਾ ਹੋਇਓ। ਵੱਡੀ ਗਿਣਤੀ ਵਿੱਚ ਸਾਡੀਆਂ ਮਾਤਾ, ਭੈਣਾਂ, ਨੌਜਵਾਨ ਬੱਚੇ ਸਾਰਿਆਂ ਨੇ ਆਪਾਂ ਸ਼ਾਮਲ ਹੋਣਾ, ਸਾਰੇ ਪਹੁੰਚੋ। ਸਪੈਸ਼ਲ ਬੇਨਤੀ ਕਰਦੇ ਹਾਂ ਵਿਸ਼ੇਸ਼ ਸਾਡੇ ਲੋਕਤੰਤਰ ਦੇ ਚੌਥੇ ਥੰਮ ਨੂੰ, ਮੀਡੀਆ ਨੂੰ, ਸਾਡੇ ਪੱਤਰਕਾਰ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ, ਭਰਾਵੋ ਕੱਲ ਨੂੰ ਵਹੀਰਾਂ ਕੱਤ ਕੇ ਖਨੌਰੀ ਬਾਰਡਰ ਦੇ ਉੱਤੇ ਪਹੁੰਚਣਾ ਹੈ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਪ ਸਾਰੀ ਸੰਗਤ ਦੇ ਰੂਬਰੂ ਹੋਣਗੇ, ਦਰਸ਼ਨ ਦੇਣਗੇ ਸੰਗਤ ਨੂੰ। ਆਓ ਸਾਰੇ Punjab ਵਾਸੀ, ਸਾਡੇ ਮੀਡੀਆ ਕਰਮੀ ਭਰਾਵਾਂ ਨੂੰ ਬੇਨਤੀ ਹੈ, ਕੱਲ ਨੂੰ ਜ਼ਰੂਰ ਸਮੇਂ ਸਿਰ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਪਹੁੰਚੋ।
ਨੌ ਆਪਣਾ ਸਾਡੇ ਨਾਲ ਪਵਿੱਤਰ ਸਿੰਘ ਜੀ ਨੇ ਫਰੀਦਕੋਟ ਤੋਂ। ਤੇ ਹਾਂਜੀ ਪਵਿੱਤਰ ਸਿੰਘ ਜੀ, ਕਿੰਨੇ ਕੁ ਨੌਜਵਾਨ ਨੇ ਇੱਥੇ? ਆਪਾਂ ਇੱਕ ਗੱਲ ਸੁਣਦੇ ਹਾਂ ਵੀ ਇੱਥੇ ਤਾਂ ਇਕੱਲੇ ਬੁੱਢੇ ਬਜ਼ੁਰਗ ਨੇ, ਤੇ ਮੋਰਚੇ ਦੇ ਵਿੱਚ ਨੌਜਵਾਨਾਂ ਦੀ ਕਿੰਨੀ ਕੁ ਗਿਣਤੀ ਹੈ, ਤੇ ਜਿਹੜੇ ਨੌਜਵਾਨ ਸਾਡੇ ਪਿੱਛੇ ਬੈਠੇ ਨੇ ਪਿੰਡਾਂ ਦੇ ਵਿੱਚ, ਉਹਨਾਂ ਨੌਜਵਾਨਾਂ ਨੂੰ ਕੀ ਅਪੀਲ ਕਰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪ੍ਰੋਪੋਗੰਡਾ ਚਲਾਇਆ ਜਾ ਰਿਹਾ ਵੀ ਨੌਜਵਾਨੀ ਇਸ ਮੋਰਚੇ ਦੇ ਨਾਲ ਘੱਟ ਜੁੜੀ ਹੋਈ ਹੈ, ਅਸੀਂ ਦੱਸਣਾ ਚਾਹੁੰਦੇ ਹਾਂ ਵੀ ਆਹ ਸੜਕ ਦੇ ਉੱਤੇ ਪ੍ਰਬੰਧ ਜਿਹੜੇ ਕਰ ਰਹੇ ਨੇ ਇਹ ਸਾਡੇ ਨੌਜਵਾਨ ਵੀਰੋ, ਲੰਮੀ ਨਿਗਾਹ ਮਾਰ ਕੇ ਦੇਖੋ, ਸੜਕ ਤੇ ਆ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਡਟੇ ਹੋਏ ਨੇ ਮੋਰਚੇ ਦੇ ਵਿੱਚ। ਇਹ ਕੋਈ ਭੁਲੇਖਾ ਨਹੀਂ ਵੀ ਨੌਜਵਾਨੀ ਘੱਟ ਆ ਰਹੀ ਹੈ, ਵੱਡੀ ਗਿਣਤੀ ਦੇ ਵਿੱਚ ਨੌਜਵਾਨੀ ਸਾਡੀ ਇੱਥੇ ਪਹੁੰਚੀ ਹੋਈ ਆ, ਮੋਰਚੇ ਦਾ ਹਿੱਸਾ ਬਣੀ ਹੋਈ ਆ। ਰਾਤ ਨੂੰ ਪਹਿਰੇਦਾਰੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਨੌਜਵਾਨ ਰਾਤ ਨੂੰ ਮੋਰਚੇ ਦੀ ਪਹਿਰੇਦਾਰੀ ਕਰਦੇ ਆ। ਵੱਡੀ ਗਿਣਤੀ 'ਚ ਤੁਸੀਂ ਦੇਖ ਸਕਦੇ ਹੋ ਨੌਜਵਾਨ ਸਾਡੇ ਝੰਡੇ ਬੰਨ੍ਹ ਰਹੇ ਆ, ਵੱਡੇ ਪ੍ਰਬੰਧ ਕਰ ਰਹੇ ਆ, ਲੰਗਰਾਂ ਦੀ ਸੇਵਾ ਕਰ ਰਹੇ ਆ। ਇੱਧਰ ਜੇਸੀਬੀ ਲੱਗੀ ਹੋਈ ਆ ਸਾਡੇ ਲੰਗਰਾਂ ਦੀ ਸੇਵਾ ਵਾਸਤੇ, ਥਾਂ ਦੀ ਸਫਾਈ ਕਰਨ ਵਾਸਤੇ ਜੇਸੀਬੀ ਲੱਗੀ ਹੋਈ ਆ। ਅਤੇ ਜਿਹੜੇ ਵੀ ਸਾਡੇ ਨੌਜਵਾਨ ਕਿਸਾਨ, ਸਾਡੀਆਂ ਬੀਬੀਆਂ, ਸਾਡੇ ਬੱਚੇ, ਬਜ਼ੁਰਗ ਜਿਹੜੇ ਵੀ ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਬੇਨਤੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੀਓ ਆ, ਉਹਨਾਂ ਦਾ ਇਹੀ ਕਹਿਣਾ ਵੀ ਮੈਂ ਦਰਸ਼ਨ ਕਰਨੇ ਚਾਹੁੰਦਾ ਜਿਨ੍ਹਾਂ ਦੀ ਖਾਤਰ ਮੈਂ ਲੜਾਈ ਲੜ ਰਿਹਾ, ਮੈਂ ਉਹਨਾਂ ਦੇ ਦਰਸ਼ਨ ਕਰਨੇ ਚਾਹੁੰਦਾ ਵੀ ਮੇਰੇ ਜਿਹੜੇ ਕਿਸਾਨ ਹੈ ਜਿਨ੍ਹਾਂ ਦੀ ਮੈਂ ਲੜਾਈ ਲੜ ਰਿਹਾ ਉਹਨਾਂ ਦੇ ਦਰਸ਼ਨ ਕਰਨੇ ਚਾਹੁੰਦਾ। ਵੱਡੀ ਗਿਣਤੀ ਦੇ ਵਿੱਚ ਕੱਲ ਨੂੰ ਵਹੀਰਾਂ ਕੱਤ ਕੇ ਚਾਰ ਜਨਵਰੀ ਦੋ ਹਜ਼ਾਰ ਪੱਚੀ ਨੂੰ ਖਨੌਰੀ ਬਾਰਡਰ ਦੇ ਉੱਤੇ ਪਹੁੰਚ ਕੇ ਆਪਾਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹਨਾਂ ਦਾ ਹੌਸਲਾ ਵਧਾਈਏ। ਘਰ ਘਰ ਦਾ ਕੋਈ ਵੀ ਕੱਲ ਨੂੰ ਬੱਚਾ, ਬੱਚੀ, ਨੌਜਵਾਨ, ਬੀਬੀਆਂ, ਸਾਡੇ ਬਜ਼ੁਰਗ ਕੋਈ ਵੀ ਘਰੇ ਬੈਠਾ ਨਾ ਰਹੇ। ਆਓ ਆਪਾਂ ਸਾਰਾ Punjab, ਸਾਰਾ ਦੇਸ਼, ਸਾਰਾ ਭਾਰਤ ਕੱਲ ਨੂੰ ਖਨੌਰੀ ਬਾਰਡਰ ਤੇ ਇਕੱਠਾ ਹੋ ਕੇ ਇਹ ਸਰਕਾਰ ਨੂੰ ਭਾਜੜਾਂ ਪਾ ਕੇ ਇਹਨਾਂ ਮੰਗਾਂ ਨੂੰ ਲਾਗੂ ਕਰਵਾ ਕੇ, ਕਿਉਂਕਿ ਬਹੁਤ ਵੱਡੀ ਮੰਗ ਹੈ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ। ਤੁਸੀਂ ਦੇਖ ਰਹੇ ਹੋ ਰਾਸ਼ਨ ਦੀਆਂ ਟਰਾਲੀਆਂ ਵੱਡੀ ਗਿਣਤੀ ਦੇ ਵਿੱਚ ਆ ਰਹੀਆਂ ਨੇ, ਉਹ ਤੁਸੀਂ ਸੇਵਾਦਾਰ ਸੇਵਾ ਕਰ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂਜੀ ਬਾਬਾ ਜੀ, ਆਪਣੀ ਨਵੀਂ ਟਰਾਲੀ ਆਈ ਆ ਤੇ ਸੰਗਤਾਂ ਕੱਲ ਦੀ ਤਿਆਰੀ ਕਰ ਰਹੀਆਂ ਨੇ ਤੇ ਉਹਦੇ ਲਈ ਸਮਾਨ ਆਉਣਾ ਸ਼ੁਰੂ ਹੋ ਚੁੱਕਿਆ ਹੈ, ਕੀ ਕਹਿਣੇ ਉਹਦੇ ਬਾਰੇ?
ਅੱਜ ਸਵੇਰ ਤੋਂ ਲਗਾਤਾਰ ਪੰਜ ਵਜੇ ਤੋਂ ਜਿਹੜਾ ਵਾ ਇੱਥੇ ਤਿਆਰੀ ਚੱਲ ਰਹੀ ਅੰਮ੍ਰਿਤ ਵੇਲੇ ਤੋਂ। ਜਿਸ ਤਰ੍ਹਾਂ ਸਾਊਂਡ ਵਾਲੇ ਵੀਰ ਸਾਊਂਡ ਲਾ ਰਹੇ ਆ, ਉਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਅੱਜ ਪਤਾ ਨਹੀਂ ਕਿੰਨੀਆਂ ਕੁ ਗੱਡੀਆਂ ਦੇ ਕਾਫਲੇ ਇੱਥੇ ਆਏ ਆ, ਜਿਹੜੇ ਨੌਜਵਾਨ ਵੱਡੀ ਪੱਧਰ ਤੇ ਨਿਸ਼ਾਨ ਸਾਹਿਬ ਤੇ ਦੂਜੇ ਪਾਸੇ ਏਕਤਾ ਸਿੱਧੂਪੁਰ ਦਾ ਝੰਡਾ, ਕਿਸਾਨ ਯੂਨੀਅਨ ਦੇ ਝੰਡੇ ਲਾ ਕੇ ਵੱਡੇ ਕਾਫਲੇ ਤੇ ਲੰਗਰਾਂ ਵਾਲੀ ਜਿਹੜੀ ਅੱਜ ਵਾ ਉਹ ਬਹੁਤ ਵੱਡੀ ਪੱਧਰ ਤੇ ਅਲੱਗ-ਅਲੱਗ ਪਿੰਡਾਂ ਚੋਂ, ਮਾਨਸਾ ਚੋਂ, ਬਰਨਾਲੇ ਚੋਂ ਇਹ ਵੀ ਸਾਡੇ ਵੀਰ ਜਿਹੜੇ ਆ ਇਹ ਜ਼ਿਲ੍ਹਾ ਮਾਨਸਾ ਦੇ ਵਿੱਚੋਂ, ਕਿਉਂਕਿ ਅੱਜ ਮਾਨਸਾ ਦੇ ਵਿੱਚੋਂ ਬਹੁਤ ਵੱਡੇ ਪੱਧਰ ਤੇ ਟਰਾਲੀਆਂ ਆਈਆਂ।
ਮਾਨਸਾ ਜ਼ਿਲ੍ਹਾ ਜੀ। ਸੇਖੂਪੁਰ ਖਡਾਲ ਜੀ।
ਇਹ ਵੀ ਸ਼ੇਖੂਪੁਰਾ ਜ਼ਿਲ੍ਹਾ ਮਾਨਸਾ ਦੇ ਵਿੱਚੋਂ ਵੱਡੇ ਪੱਧਰ ਤੇ ਲੰਗਰ ਦੀ ਸੇਵਾ ਲੈ ਕੇ ਆਏ ਆ। ਸੋ ਇਹ ਧੰਨਵਾਦ ਇਹਨਾਂ ਦਾ ਵੀ, ਤੇ ਜਿਹੜੇ ਸਾਡੇ ਵੀਰ ਵਾ ਜਿੰਨੇ ਵੀ ਪਿੰਡਾਂ ਦੇ ਵਿੱਚ ਆ, ਜਿਨ੍ਹਾਂ ਨੂੰ ਬੇਨਤੀ ਕਰਦੇ ਆ ਵੀ ਸਵੇਰੇ ਜਿਹੜੀ ਚਾਰ ਜਨਵਰੀ ਆ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੇ ਜਿਹੜੀ ਉਹਨਾਂ ਦੀ ਮਨ ਦੀ ਇੱਛਾ ਵਾ ਕਿ ਮੈਂ ਜਿਹੜਾ ਕਿਸਾਨੀ ਦਾ ਘੋਲ ਲੜ ਰਿਹਾ ਵਾ, ਪੂਰੀ ਜਿਹੜੀ ਕਿਸਾਨੀ ਦੀ ਜਿਹੜੀ ਆ ਉਹਨਾਂ ਦੇ ਮਨ ਦੇ ਵਿੱਚ ਜਿਹੜੀ ਗੱਲਬਾਤ ਵਾ ਉਹ ਤੁਹਾਡੇ ਨਾਲ ਸਾਂਝੀ ਕਰਨੇ ਚਾਹੁੰਦੇ ਆ। ਸੋ ਵੱਡੀ ਪੱਧਰ ਤੇ ਭਰਾਵੋ ਆਪਣੇ ਪਿੰਡਾਂ 'ਚੋਂ ਆਪਣੇ ਪਰਿਵਾਰਾਂ ਸਮੇਤ ਪਰਿਵਾਰਾਂ ਸਮੇਤ ਆਪਾਂ ਜਿਹੜਾ ਵਾ ਸਵੇਰੇ ਮੋਰਚੇ ਦੇ ਵਿੱਚ ਪਹੁੰਚਣਾ। ਧੰਨਵਾਦ ਜੀ।
ਬਾਬਾ ਜੀ, ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਅਸੀਂ ਆਏ ਜੀ ਸੇਖੂਪੁਰ ਖਡਾਲ ਤੋਂ ਜੀ, ਜ਼ਿਲ੍ਹਾ ਮਾਨਸਾ, ਬਰੇਟਾ ਦੇ ਨਜ਼ਦੀਕ ਹੈ ਜੀ, ਚਾਰ ਕਿਲੋਮੀਟਰ ਰਹਿੰਦਾ ਬਰੇਟਾ ਤੋਂ।
ਕਿੰਨੀ ਸੰਗਤ ਲੈ ਕੇ ਆਏ ਹੋ?
ਅਸੀਂ ਜੀ ਕੱਲ ਨੂੰ ਮਾਈਆਂ ਆਉਣਗੀਆਂ ਦੋ ਬੈਨਾਂ ਜੀ, ਅੱਜ ਅਸੀਂ ਲੱਕੜ ਤੇ ਦੁੱਧ ਦੀ ਸੇਵਾ ਲੈ ਕੇ ਆਏ ਹਾਂ ਜੀ।
ਭਰਾਵੋ, ਇੱਕ ਇੱਕ ਪਿੰਡ ਦੇ ਵਿੱਚੋਂ ਦੋ ਦੋ ਬੱਸਾਂ, ਦੋ ਦੋ ਵੈਨਾਂ ਆ ਰਹੀਆਂ ਨੇ।
ਬੰਦੇ ਬਹੁਤ ਹੋਣਗੇ ਆਪਣੇ ਸਾਧਨ ਨਾਲ ਗੱਡੀਆਂ।
ਤੇ ਪ੍ਰਧਾਨ ਜੀ, ਕਿੰਨੇ ਕ ਕਿੰਨੇ ਕ ਵਜੇ ਦਾ ਸਮਾਂ ਆਪਣਾ ਇੱਥੇ ਕੱਲ ਨੂੰ?
ਸਵੇਰੇ ਵੇਖੋ ਜੀ, ਸਾਡਾ ਤੇ ਇਹ ਮੰਨਣਾ ਵਾ ਵੀ ਇਹ ਪੰਡਾਲ ਰਾਤ ਨੂੰ ਭਰਨਾ ਸ਼ੁਰੂ ਹੋ ਜਾਊਗਾ। ਜਿੱਡੀ ਵੱਡੀ ਪੱਧਰ ਦੇ ਉੱਤੇ ਅੱਜ ਸੰਗਤ ਦੇ ਵਿੱਚ ਉਤਸ਼ਾਹਤ ਵਾ, ਸਾਡਾ ਇਹ ਮੰਨਣਾ ਰਾਤ ਦਾ, ਪਰ ਜੋ ਸਾਡਾ ਸਟੇਜ ਦਾ ਪ੍ਰਬੰਧ ਵਾ ਸਵੇਰੇ ਦਸ ਵਜੇ ਤੋਂ ਸਟੇਜ ਜਿਹੜੀ ਉਹ ਆਰੰਭ ਹੋ ਜਾਊਗੀ। ਸੋ ਸੰਗਤ ਨੂੰ ਬੇਨਤੀ ਆ ਵੀ ਉਹ ਆਪਣੇ ਟਾਈਮ ਤੋਂ ਪਹਿਲਾਂ, ਕਿਉਂਕਿ ਸਾਡਾ ਮੰਨਣਾ ਵੀ ਸੰਗਰੂਰ ਤੱਕ ਜਿਹੜਾ ਵਾ ਉਹ ਜਾਮ ਹੋਊਗਾ ਸਵੇਰੇ ਵੱਡੀ ਪੱਧਰ ਦੇ ਉੱਤੇ। ਸੋ ਆਪਣੇ ਦਿੱਤੇ ਟਾਈਮ ਤੋਂ ਪਹਿਲਾਂ ਪਹੁੰਚੋ ਤਾਂ ਕਿ ਤੁਸੀਂ ਸਟੇਜ ਤੱਕ ਪਹੁੰਚ ਸਕੋ। ਅੱਜ ਬਹੁਤ ਵੱਡੀ ਪੱਧਰ ਤੇ ਤੁਸੀਂ ਜਿੰਨੀ ਚਹਿਲ ਪਹਿਲ ਵਿਖਾ ਸਕਦੇ ਜੇ ਤੇ ਕਿੰਨੀ ਵੱਡੀ ਪੱਧਰ ਤੇ ਹਜੇ ਨੌਜਵਾਨ ਸਾਡੇ ਨਾਲ ਬਹੁਤ ਵੱਡੀ ਪੱਧਰ ਤੇ ਨਾਰਾਜ਼ ਹੋ ਕੇ ਜਾਂਦੇ ਜਦੋਂ ਅਸੀਂ ਕਹਿੰਦੇ ਆ ਵੀ ਤੁਸੀਂ ਪੰਡਾਲ 'ਚ ਜਾਓ, ਅੱਗੇ ਮੋਰਚਾ ਉਹਦੇ ਵਿੱਚ ਜਾਓ, ਕਹਿੰਦੇ ਵੀ ਨਹੀਂ ਅਸੀਂ ਤਿਆਰੀਆਂ ਵਾਸਤੇ ਆਏ ਆ। ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਪ੍ਰੇਮ ਆ ਜਿਹੜਾ ਲੋਕਾਂ ਦੇ ਵਿੱਚ ਵੱਡਾ ਜਿਹੜਾ ਉਮੜ ਕੇ ਜਿਹੜਾ ਬਾਹਰ ਆ ਰਿਹਾ ਹੈ, ਸਭ ਦੇ ਸਾਹਮਣੇ ਆ।
ਭਰਾਵੋ, ਆਪਾਂ ਫੇਰ ਤੁਹਾਨੂੰ ਹੋਰ ਘੰਟੇ ਤੱਕ ਦੁਬਾਰਾ ਮੋਰਚੇ ਦੀ ਕਿੰਨੀ ਕੁ ਤਿਆਰੀ ਹੋ ਰਹੀ ਆ, ਕਿਵੇਂ ਦੀ ਹੋ ਰਹੀ ਆ, ਉਹ ਫੇਰ ਦਿਖਾਵਾਂਗੇ। ਤੇ ਅਪੀਲ ਕਰਦੇ ਆ, ਉਮੀਦ ਵੀ ਕਰਦੇ ਆ ਕਿ ਇਸ ਇਤਿਹਾਸਕ ਇਕੱਠ ਦੇ ਵਿੱਚ, ਅੱਜ ਤੱਕ ਦੇ ਸਭ ਤੋਂ ਵੱਡੇ ਇਸ ਇਕੱਠ ਦੇ ਵਿੱਚ ਤੁਸੀਂ ਜ਼ਰੂਰ ਹਾਜ਼ਰੀ ਲਵਾਓਗੇ। ਆਹ ਦੇਖ ਸਕਦੇ ਹੋ, ਸਾਡੇ ਨੌਜਵਾਨ ਆਪ ਝੰਡੇ ਲਾ ਰਹੇ ਨੇ, ਕੱਲੇ ਕੱਲਾ ਪੰਡਾਲ ਦੇ ਸਪੀਕਰ ਲਾ ਰਹੇ ਨੇ, ਸਾਰਾ ਕੰਮ ਆਪਣੇ ਮੋਢਿਆਂ ਤੇ ਚੱਕਿਆ ਹੋਇਆ ਨੌਜਵਾਨਾਂ ਨੇ। ਕੋਈ ਵੀ ਨੌਜਵਾਨ ਭਰਾਵੋ ਘਰਾਂ 'ਚ ਨਾ ਰਹਿ ਜਾਵੇ। ਇਹ ਨਾ ਹੋਵੇ ਵੀ ਤੁਸੀਂ ਆਪਣੇ ਬਜ਼ੁਰਗਾਂ ਨੂੰ ਮੋਰਚੇ ਦੇ ਵਿੱਚ ਭੇਜੋ ਤੇ ਤੁਸੀਂ ਆ ਬਜ਼ੁਰਗਾਂ ਨੂੰ ਮੋਰਚੇ ਦੇ ਵਿੱਚ ਭੇਜੋ, ਆਪ ਤੁਸੀਂ ਘਰਾਂ 'ਚ ਰਹੋ। ਸਾਰੇ ਕਾਲਜਾਂ ਦੇ ਵਿਦਿਆਰਥੀਆਂ ਨੂੰ, ਸਕੂਲਾਂ ਦੇ ਵਿਦਿਆਰਥੀਆਂ ਨੂੰ, ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ, ਸਾਰਿਆਂ ਨੂੰ ਅਪੀਲ ਕਰਦੇ ਹਾਂ, ਇਸ ਇਤਿਹਾਸਕ ਮੋਰਚੇ ਦੇ ਵਿੱਚ ਜ਼ਰੂਰ ਪਹੁੰਚੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।